ਮਾਝੇ ਦੀ ਧਰਤੀ ਜਿੱਥੇ ਅੱਜ ਵੀ ਲੋਕ ਜਨਮ ਲੈਣ ਦੇ ਲਈ ਤਰਸਦੇ ਨੇ, ਆਪਣੇ ਆਪ ਨੂੰ ਬੜਾ ਮਹਾਨ ਸਮਝਦੇ ਨੇ ਇਸ ਧਰਤੀ ਤੇ ਜਨਮ ਲੈ ਕੇ, ਪਰ ਜੋ ਕਨਵਰਜਨ ਦੀਆਂ ਗੱਲਾਂ ਸਾਹਮਣੇ ਆ ਰਹੀਆਂ, ਅੰਕੜੇ ਸਾਹਮਣੇ ਆ ਰਹੇ ਆ, ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ?
ਇੱਕ ਸ਼ੇਰ ਆ ਬੜਾ ਪਿਆਰਾ, ਉਹ ਕਹਿੰਦੇ ਨਾ ਖੁਦਾ ਹੀ ਮਿਲਾ ਨਾ ਵਿਸਾਲੇ ਸਨਮ, ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ। ਇੱਕ ਅਖਬਾਰ ਦੀ ਖਬਰ ਦੇ ਵਿੱਚ ਲਿਖਿਆ ਕਿ ਮਾਝੇ ਦੀ ਧਰਤੀ ਦੇ ਵਿੱਚ ਸਿੱਖ ਕਨਵਰਜ਼ਨ ਕਰ ਰਿਹਾ। ਮੈਨੂੰ ਇਸ ਸ਼ਬਦ ਦੇ ਉੱਤੇ ਇਤਰਾਜ਼ ਆ ਕਿ ਸਿੱਖ ਕਨਵਰਜ਼ਨ ਕਰ ਰਹੇ ਆ। ਇਹ ਜਿਹੜੇ ਲੋਕ ਬਾਰਡਰ ਦੀ ਬੈਲਟ ਦੇ ਨਾਲ ਨਾਲ ਵਾਲੇ ਆ, ਇਹ ਕਦੀ ਢੇਸੀਆਂ ਵਾਲੇ ਦੇ, ਕਦੀ ਪਹਾੜਾਂ ਵਾਲੇ ਬਾਬੇ ਦੇ, ਕਦੀ ਪੀਰਾਂ ਦੀਆਂ ਮਜ਼ਾਰਾਂ ਦੇ ਉੱਤੇ, ਕਦੀ ਪਖੰਡੀ ਸਾਧਾਂ ਦੇ ਡੇਰਿਆਂ ਤੇ, ਕਦੀ ਰਾਧਾ ਸੁਆਮੀਆਂ ਪਿੱਛੇ। ਜਿਹੜਾ ਰਹਿਤ ਦੇ ਵਿੱਚ ਨਹੀਂ ਤੇ ਉਹ ਸਿੱਖ ਹੀ ਨਹੀਂ, ਚਾਹੇ ਉਹ ਪੱਗ ਬੰਨੀ ਫਿਰੇ, ਗਾਤਰਾ ਪਾਈ ਫਿਰੇ। ਮੇਰੇ ਕੋਲ ਸਿੱਖਾਂ ਨੇ ਖੋਪਰੀਆਂ ਲਹਾ ਲਈਆਂ, ਧਰਮ ਤਬਦੀਲ ਨਹੀਂ ਕੀਤਾ। ਸਿੱਖਾਂ ਨੂੰ ਕਿਹੋ ਕਿਹੋ ਜਿਹੇ ਲਾਲਚ ਬੇਗਮਾਂ ਦੇ ਡੋਲੇ, ਤੇ ਅੱਜ ਕੀ ਦੇ ਰਹੇ ਦੋ ਕਿਲੋ ਆਟੇ ਤੇ ਸਿੱਖ ਧਰਮ ਤਬਦੀਲ ਕਰ ਸਕਦੇ? ਜੋ ਜ਼ਰੂਰਤਾਂ ਦੇ ਨਾਲ ਬੱਝੇ ਹੋਏ ਨੇ, ਲੋਅਰ ਕਲਾਸ ਹਿੰਦੂ ਨੇ, ਜਿਹੜੇ ਦੁਖੀ ਨੇ ਬਿਮਾਰੀਆਂ ਤੋਂ, ਉਹਨਾਂ ਨੇ ਧਰਮ ਤਬਦੀਲ ਕੀਤਾ। ਅੱਜ ਈਸਾਈ ਨੇ ਤੇ ਕੱਲ੍ਹ ਨੂੰ ਇਸਲਾਮ ਦਾ ਬੋਲਬਾਲਾ ਹੋਊਗਾ, ਉਧਰ ਚਲੇ ਜਾਣਗੇ। ਤੇ ਉਹ ਈਸਾਈ ਪਾਸਟਰ ਜਿਹੜੇ ਆ ਬਾਈਬਲ ਦੇ ਨਾਂ ਦੇ ਉੱਤੇ, ਜੀਸਸ ਦੇ ਨਾਂ ਦੇ ਉੱਤੇ ਝੂਠੇ ਆਸਰੇ ਦਿਖਾ ਰਹੇ ਆ ਕਿ ਅਸੀਂ ਫਾਇਰ ਕਰਕੇ ਠੀਕ ਕਰ ਦਾਂਗੇ, ਅਸੀਂ ਐਵੇਂ ਪੱਥਰੀ ਗਾਇਬ ਕਰ ਦਾਂਗੇ, ਅਸੀਂ ਐਵੇਂ ਆਹ ਕਰ ਦਾਂਗੇ, ਤੇ ਲੋਕ ਵਿਚਾਰੇ ਭੋਲੇ ਨੇ। ਹੁਣ ਏਡੇ ਵਿਸ਼ਵਾਸ ਇਹਨਾਂ ਲੋਕਾਂ ਦੇ ਕੱਚੇ ਆ ਵੀ ਤੁਸੀਂ ਈਸਾਈਅਤ ਜਾ ਰਹੇ ਹੋ, ਭਰਾਓ ਨਾਂ ਤਾਂ ਬਦਲੋ ਆਪਣੇ ਆਪਣੇ ਨਾਂ ਦੇ ਪਿੱਛੋਂ ਸਿੰਘ ਕੌਰ ਲਾਹ ਕੇ ਤੁਸੀਂ ਆਪਣੇ ਨਾਮ ਪਿੱਛੇ ਲਾਓ ਅਲਫੋਂਸਾ, ਅਲਬਰਟ, ਜੌਨ। ਨਾਂ ਤੁਹਾਡਾ ਗੁਰਮੁਖ ਸਿੰਘ ਹੈ ਤੇ ਕਹਿੰਦੇ ਅਸੀਂ ਮਸੀਹ। ਹੁਣ ਤੁਸੀਂ ਬੰਨ੍ਹਣੀ ਆ ਸਿਰ ਦੇ ਉੱਤੇ ਪੱਗ ਤੇ ਕਹਿਣਾ ਅਸੀਂ ਮਸੀਹ ਆ, ਇੱਦਾਂ ਨਹੀਂ। ਤੇ ਇਹ ਪੱਗ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਦਿੱਤੀ ਹੈ, ਜੀਸਸ ਨੇ ਅਜੇ ਤੱਕ ਪੱਗ ਨਹੀਂ ਬੰਨ੍ਹੀ। ਰਿਸਪੈਕਟਫੁਲੀ ਕਹਿੰਦੇ ਆ ਕਿ ਪੱਗ ਨਾ ਬਹੁਤ ਉੱਚੇ ਕਿਰਦਾਰ ਵਾਲੇ ਦੇ ਸਿਰ ਤੇ ਚਾਹੀਦੀ ਹੈ, ਤੁਸੀਂ ਹੱਕਦਾਰ ਨਹੀਂ।
ਕਿਵੇਂ ਦੇਖਦੇ ਹੋ ਜਿਸ ਤਰੀਕੇ ਇਹ ਪਖੰਡ ਚੱਲਦਾ ਹੈ, ਜਿਸ ਤਰੀਕੇ ਲਾਲਚ ਦਿੱਤਾ ਜਾਂਦਾ ਹੈ ਕਿ ਇਸ ਨਾਮ ਵਾਲਿਆਂ ਦੇ ਵੀਜ਼ੇ ਨਿਕਲੇ, ਬੰਦਾ ਪੁੱਛੇ ਕਿ ਤੁਸੀਂ ਹੁਣ ਐਸਟ੍ਰੋਲੋਜੀ ਵੀ ਆਪਣੇ ਕੋਲ ਰੱਖ ਲਈ ਹੈ ਸਾਰ।
ਤੇ ਇਹ ਤਾਂ ਖੁਦ ਨੂੰ ਜੀਸਸ ਦਾ ਦਾਅਵਾ ਕਰ ਦਿੰਦੇ ਆ, ਖੁਦ ਨੂੰ ਪ੍ਰੋਫਿਟ ਕਹਿ ਦਿੰਦੇ ਆ। ਪ੍ਰੋਫਿਟ ਬਲਜਿੰਦਰ ਕੀ ਆ ਉਹਦੇ 'ਚ ਪ੍ਰੋਫਿਟ ਵਾਲਾ? ਪੈਂਟ ਸ਼ਰਟ ਵਾਲਾ ਪ੍ਰੋਫਿਟ ਪਹਿਲੀ ਵਾਰੀ ਦੇਖਿਆ, ਕਮਾਲ ਦੀ ਗੱਲ ਹੈ।
ਤੁਹਾਡੀ ਵੀ ਕਾਫੀ ਕੰਟਰੋਵਰਸੀ ਚੱਲੀ ਸੀਗੀ ਨਰੂਲਾ ਹੋਣਾਂ ਨਾਲ ਕਿ ਮੈਂ ਕਦੇ ਗੋਲੀ ਨਹੀਂ ਲਈ, ਫਿਰ ਤੁਸੀਂ ਆਖਿਆ ਮੈਂ ਮਸ਼ੀਨ ਲੈ ਕੇ ਜਾਵਾਂ।
ਹਾਂ, ਮੈਂ ਮਸ਼ੀਨ ਲੈ ਕੇ ਟੈਸਟ ਕਰਨ ਨੂੰ ਤਿਆਰ ਹਾਂ। ਜੇ ਅੰਕੁਰ ਨਰੂਲਾ ਇਜਾਜ਼ਤ ਦੇ, ਮੈਂ ਸਾਈਕੋਲੋਜਿਸਟ ਹਾਂ, ਸਾਈਕੋ ਐਨਾਲਿਸਿਸ ਕਰਕੇ ਰੱਖ। ਕੈਥੋਲਿਕਸ ਦੇ ਨਾਲ ਗੱਲਬਾਤ ਹੁੰਦੀ ਹੈ, ਜਿਹੜੇ ਪੋਪ ਦੇ ਖਾਸ ਨੇ, ਉਹਨਾਂ ਨੂੰ ਪੁੱਛੀਦਾ ਤੇ ਉਹ ਹੱਸਦੇ ਨੇ ਵਿਚਾਰੇ।
ਕੁਝ ਐਸੇ ਬੰਦੇ ਵੀ ਹੈ ਜਿਨ੍ਹਾਂ ਨੇ ਘਰੇ ਮਾਂ-ਬਾਪ ਨੂੰ ਕਦੇ ਦਾਲ ਰੋਟੀ ਨਹੀਂ ਪੁੱਛੀ, ਪਰ ਚਰਚ 'ਚ ਜਾ ਕੇ ਫਾਦਰ ਫਾਦਰ ਬਹੁਤ ਕਰਦੇ ਆ।
ਕਿੱਡੀ ਮਾੜੀ ਗੱਲ ਹੈ, ਇੱਕ ਫਾਦਰ ਦੇ ਹੁੰਦਿਆਂ ਕਿਸੇ ਹੋਰ ਨੂੰ ਫਾਦਰ ਨਹੀਂ ਨਾ ਕਿਹਾ ਜਾ ਸਕਦਾ।
ਇਹ ਗੱਲ ਖੜਦੀ ਕਿੱਥੇ ਆ ਕੇ ਇਹਦਾ ਇੱਕ ਪਾਸਾ ਕਿਉਂ ਨਹੀਂ ਲੱਗਦਾ ਹਾਲੇ ਤੱਕ?
ਜਿਹੜਾ ਮਹਿੰਗਾ ਬ੍ਰਾਂਡ ਹੁੰਦਾ, ਉਹ ਕਦੀ ਮੰਜਿਆਂ ਤੇ ਨਹੀਂ ਵਿਕਦਾ।
ਮਾਝੇ ਦੀ ਧਰਤੀ ਸੂਰਵੀਰ ਬਹਾਦਰਾਂ ਦੀ ਧਰਤੀ ਮੰਨੀ ਜਾਂਦੀ ਹੈ ਕਿ ਸਭ ਤੋਂ ਜ਼ਿਆਦਾ ਕਨਵਰਜਨ ਮਾਝੇ ਦੀ ਧਰਤੀ ਤੇ ਹੋ ਰਿਹਾ। ਰਿਪੋਰਟਾਂ ਅਨੁਸਾਰ ਗੱਲ ਕਰ ਲਈਏ ਜਾਂ ਅੰਕੜਾ ਜੋ ਕੱਢਿਆ ਗਿਆ, ਉਸ ਹਿਸਾਬ ਨਾਲ ਸਭ ਤੋਂ ਜ਼ਿਆਦਾ ਗੁਰਦਾਸਪੁਰ ਬੈਲਟ ਜਾਂ ਬਾਰਡਰ ਬੈਲਟ ਦੇ ਉੱਤੇ ਜਿਹੜਾ ਕਨਵਰਜਨ ਸਭ ਤੋਂ ਜ਼ਿਆਦਾ ਬਣਿਆ ਹੋਇਆ। ਕਾਰਨ ਕੀ ਹੈ? ਕਿਉਂਕਿ ਗੱਲਾਂ ਸਾਹਮਣੇ ਇਹ ਆ ਰਹੀਆਂ ਕਿ ਸਿੱਖ ਜਿਹੜੇ ਆ ਜ਼ਿਆਦਾਤਰ ਕਨਵਰਜਨ ਕਰ ਰਹੇ ਕ੍ਰਿਸਚਨ ਧਰਮ ਦੇ ਵਿੱਚ। ਸਾਡੇ ਨਾਲ ਇਸ ਵੇਲੇ ਯੂਐਸਐਸਐਫ ਦੇ ਪ੍ਰਧਾਨ ਜੁਗਰਾਜ ਸਿੰਘ ਮਝੈਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ ਮਾਝੇ ਦੀ ਧਰਤੀ ਜਿੱਥੇ ਅੱਜ ਵੀ ਲੋਕ ਜਨਮ ਲੈਣ ਦੇ ਲਈ ਤਰਸਦੇ ਨੇ, ਆਪਣੇ ਆਪ ਨੂੰ ਬੜਾ ਮਹਾਨ ਸਮਝਦੇ ਨੇ ਇਸ ਧਰਤੀ ਤੇ ਜਨਮ ਲੈ ਕੇ, ਪਰ ਜੋ ਕਨਵਰਜਨ ਦੀਆਂ ਗੱਲਾਂ ਸਾਹਮਣੇ ਆ ਰਹੀਆਂ, ਅੰਕੜੇ ਸਾਹਮਣੇ ਆ ਰਹੇ ਆ, ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ?
ਅ ਇੱਕ ਅਖਬਾਰ ਦੀ ਖਬਰ ਦੇ ਵਿੱਚ ਲਿਖਿਆ ਕਿ ਮਾਝੇ ਦੀ ਧਰਤੀ ਦੇ ਵਿੱਚ ਸਿੱਖ ਕਨਵਰਜ਼ਨ ਕਰ ਰਿਹਾ। ਮੈਨੂੰ ਇਸ ਸ਼ਬਦ ਦੇ ਉੱਤੇ ਇਤਰਾਜ਼ ਆ ਕਿ ਸਿੱਖ ਕਨਵਰਜ਼ਨ ਕਰ ਰਹੇ ਆ। ਦੇਖੋ, ਲੋਕ ਲੋੜਾਂ ਦੇ ਨਾਲ ਬੱਝੇ ਹੁੰਦੇ ਆ, ਜ਼ਰੂਰਤਾਂ ਦੇ ਨਾਲ ਬੱਝੇ ਹੁੰਦੇ ਆ। ਲੋਕ ਛੋਟੀਆਂ-ਛੋਟੀਆਂ ਜ਼ਰੂਰਤਾਂ ਲਈ ਧਰਮ ਤੇ ਵਿਸ਼ਵਾਸ ਫਿਰਕੇ ਬਦਲਦੇ ਆ। ਜਿਨ੍ਹਾਂ ਦੇ ਵਿਸ਼ਵਾਸ ਛੋਟੇ ਹੁੰਦੇ ਆ, ਉਹ ਬਦਲ ਜਾਂਦੇ ਆ। ਇਹ ਜਿਹੜੇ ਲੋਕ ਬਾਰਡਰ ਦੀ ਬੈਲਟ ਦੇ ਨਾਲ ਨਾਲ ਵਾਲੇ ਆ, ਇਹ ਕਦੀ ਸਰਸੇ ਵਾਲੇ ਦੇ ਚੇਲੇ ਤਾਂ ਨਹੀਂ ਬਣੇ ਜਿਵੇਂ ਮਾਲਵੇ ਦੇ ਲੋਕ ਬਣੇ ਆ। ਇਹ ਕਦੀ ਢੇਸੀਆਂ ਵਾਲੇ ਦੇ, ਕਦੀ ਪਹਾੜਾਂ ਵਾਲੇ ਬਾਬੇ ਤੇ, ਕਦੀ ਪੀਰਾਂ ਦੀਆਂ ਮਜ਼ਾਰਾਂ ਦੇ ਉੱਤੇ, ਕਦੀ ਪਖੰਡੀ ਸਾਧਾਂ ਦੇ ਡੇਰਿਆਂ ਤੇ, ਕਦੀ ਰਾਧਾ ਸੁਆਮੀਆਂ ਪਿੱਛੇ, ਕਦੀ ਨਿਰੰਕਾਰੀਆਂ ਪਿੱਛੇ, ਕਦੀ ਨੂਰ ਮਹਿਲੀਆਂ ਪਿੱਛੇ ਇਹ ਲੋਕ ਜਿਹੜੇ ਜਾਂਦੇ ਆ। ਕੱਲ੍ਹ ਨੂੰ ਕੋਈ ਹੋਰ ਬੰਦਾ ਆ ਜਾਏ, ਚਮਤਕਾਰ ਦਿਖਾਉਣ ਦਾ ਦਾਅਵਾ ਕਰਦੇ, ਤੇ ਇਹ ਬੰਦੇ ਉੱਧਰ ਚਲੇ ਜਾਣਗੇ। ਪਰ ਇਹ ਸ਼ਬਦ ਵਰਤ ਦੇਣਾ ਕਿ ਇੰਨੇ ਲੱਖ ਸਿੱਖ ਜਿਹੜੇ ਆ ਧਰਮ ਤਬਦੀਲ ਕਰ ਗਏ, ਉਹ ਵੀ ਮਾਝੇ ਦੇ, ਮੈਨੂੰ ਇਸ ਸ਼ਬਦ ਦੇ ਉੱਤੇ ਇਤਰਾਜ਼ ਆ, ਕਿਉਂਕਿ ਮਾਝਾ ਸਿੱਖੀ ਦਾ ਪੰਘੂੜਾ, ਮਾਝੇ ਦੀ ਧਰਤੀ ਦੀ ਸਾਰੀ ਅਰਦਾਸ ਹੈ। ਖੋਪਰੀਆਂ ਲੁਹਾਈਆਂ, ਚੜਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਬੰਦ-ਬੰਦ ਕਟਾਏ, ਹਨਾ, ਛੋਟੇ-ਛੋਟੇ ਬੱਚਿਆਂ ਦੀਆਂ ਟੋਟੇ ਕਰਾ ਕੇ ਮਾਵਾਂ ਨੇ ਆਪਣੇ ਗਲਿਆਂ 'ਚ ਹਾਰ ਪਵਾ ਲਏ ਤੇ ਸਿੱਖੀ ਸਿਦਕ ਨਹੀਂ ਹਾਰਿਆ। ਉਹ ਸਾਰਾ ਵਾਕਿਆ ਇੱਥੋਂ ਦਾ, ਭਾਈ ਤਾਰੂ ਸਿੰਘ ਮਾਝੇ ਦਾ, ਭਾਈ ਮਨੀ ਸਿੰਘ ਜੀ ਲਾਹੌਰ ਬੰਦ-ਬੰਦ ਕਟਾ ਕੇ ਆਉਂਦੇ ਆ। ਇਹ ਧਰਤੀ ਇੰਨੀ ਪਵਿੱਤਰ ਆ ਜਿਹੜੀ ਸਿੱਖਾਂ ਨੇ ਆਪਣੇ ਲੂਹ ਲਹੂ ਦੇ ਨਾਲ ਇਹ ਪਵਿੱਤਰ ਕੀਤੀ ਹੋਈ ਨਾ। ਇਸ ਧਰਤੀ ਦੇ ਲੋਕ ਧਰਮ ਕਿਵੇਂ ਤਬਦੀਲ ਕਰ ਸਕਦੇ ਆ? ਵੱਡੀ ਗੱਲ। ਅਸੀਂ ਗੁਰੂ ਦੇ ਕੋਲੋਂ ਵਸਾਹ ਮੰਗਦੇ ਹਾਂ, ਭਰੋਸਾ ਦਾਨ ਮੰਗਦੇ ਹਾਂ, ਸਿੱਖੀ ਦਾਨ ਮੰਗਦੇ ਹਾਂ, ਨਾਮਦਾਨ ਮੰਗਦੇ ਹਾਂ। ਤੇ ਗੁਰੂ ਸਾਨੂੰ ਕਹਿੰਦਾ ਕਿ ਜਵਾਨੋ, ਸਿੱਖ ਉਹ ਹੈ ਜਿਹੜਾ ਰਹਿਣੀ ਚ ਰਹਿੰਦਾ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਏ ਮੌਸ ਕਾ ਚੇਰਾ, ਰਹਿਤ ਬਿਨਾ ਨਾ ਸਿੱਖ ਅਖਾਵੇ, ਰਹਿਤ ਬਿਨਾ ਦਰ ਚੋਟਾ ਖਾਵੇ।
ਜਿਹੜਾ ਰਹਿਤ ਦੇ ਵਿੱਚ ਨਹੀਂ ਤੇ ਉਹ ਸਿੱਖ ਹੀ ਨਹੀਂ, ਚਾਹੇ ਉਹ ਪੱਗ ਬੰਨੀ ਫਿਰੇ, ਗਾਤਰਾ ਪਾਈ ਫਿਰੇ ਮੇਰੇ ਵਾਂਗੂ, ਹਨਾ, ਜਿਹੜਾ ਰਹਿਤ ਦੇ ਵਿੱਚ ਨਹੀਂ। ਤੇ ਅਸੀਂ ਇਹ ਕਹਿਣਾ ਕਿ ਸਿੱਖ ਧਰਮ ਤਬਦੀਲ ਕਰ ਰਿਹਾ, ਯਾਰ ਸਿੱਖਾਂ ਨੇ ਤਾਂ ਨੀਹਾਂ ਦੇ ਵਿੱਚ ਚਿਣਿਆ ਕਿ ਸਿੱਖਾਂ ਨੇ ਧਰਮ ਤਬਦੀਲ ਨਹੀਂ ਕੀਤਾ। ਸਿੱਖਾਂ ਨੇ ਖੋਪਰੀਆਂ ਲਹਾ ਲਈਆਂ, ਧਰਮ ਤਬਦੀਲ ਨਹੀਂ ਕੀਤਾ। ਸਿੱਖਾਂ ਨੂੰ ਕਿਹੋ ਕਿਹੋ ਜਿਹੇ ਲਾਲਚ ਬੇਗਮਾਂ ਦੇ ਡੋਲੇ, ਤੇ ਅੱਜ ਕੀ ਦੇ ਰਹੇ ਦੋ ਕਿਲੋ ਆਟੇ ਤੇ ਸਿੱਖ ਧਰਮ ਤਬਦੀਲ ਕਰ ਸਕਦੇ? ਨਹੀਂ, ਇਹ ਲੋਅਰ ਕਲਾਸ ਹਿੰਦੂ ਹੈ ਜਿਹੜੇ ਧਰਮ ਤਬਦੀਲ ਕਰ ਰਹੇ ਆ, ਜੋ ਜ਼ਰੂਰਤਾਂ ਦੇ ਨਾਲ ਬੱਝੇ ਹੋਏ ਨੇ। ਲੋਅਰ ਕਲਾਸ ਹਿੰਦੂ ਨੇ ਜਿਹੜੇ ਦੁਖੀ ਨੇ ਬਿਮਾਰੀਆਂ ਤੋਂ, ਉਹਨਾਂ ਨੇ ਧਰਮ ਤਬਦੀਲ ਕੀਤਾ ਤੇ ਉਹ ਅੱਜ ਈਸਾਈ ਨੇ ਤੇ ਕੱਲ੍ਹ ਨੂੰ ਇਸਲਾਮ ਦਾ ਬੋਲਬਾਲਾ ਹੋ ਗਿਆ, ਉਧਰ ਚਲੇ ਜਾਣਗੇ। ਸਿੱਖੀ ਵਾਲੇ ਪਾਸੇ ਪ੍ਰਚਾਰ ਇਹ ਕੀਤਾ ਕਿ ਕਿਤੇ ਚਮਤਕਾਰ ਨਹੀਂ ਹੈਗੇ, ਕਿਤੇ ਆ ਨਹੀਂ ਹੈਗਾ, ਕਿਤੇ ਆ ਨਹੀਂ ਹੈਗਾ, ਤੇ ਲੋਕ ਕਿਤੇ ਨਾ ਕਿਤੇ ਤਾਂ ਜਾਣਗੇ ਨਾ। ਲੋਕਾਂ ਨੂੰ ਤਾਂ ਚਾਹੀਦਾ ਹੈ ਕੋਈ ਨਾ ਕੋਈ ਆਸਰਾ, ਤੇ ਉਹ ਈਸਾਈ ਪਾਸਟਰ ਜਿਹੜੇ ਆ ਬਾਈਬਲ ਦੇ ਨਾਂ ਦੇ ਉੱਤੇ, ਜੀਸਸ ਦੇ ਨਾਂ ਦੇ ਉੱਤੇ ਝੂਠੇ ਆਸਰੇ ਦਿਖਾ ਰਹੇ ਆ ਕਿ ਅਸੀਂ ਫਾਇਰ ਕਰਕੇ ਠੀਕ ਕਰ ਦਾਂਗੇ, ਅਸੀਂ ਐਵੇਂ ਪੱਥਰੀ ਗਾਇਬ ਕਰ ਦਾਂਗੇ, ਅਸੀਂ ਐਵੇਂ ਆਹ ਕਰ ਦਾਂਗੇ, ਤੇ ਲੋਕ ਵਿਚਾਰੇ ਭੋਲੇ ਨੇ, ਉਹ ਚਲੇ ਜਾਂਦੇ ਆ। ਇਹ ਸਾਰੀ ਖੇਡ ਆ। ਸਿੱਖ ਕਦੇ ਵੀ ਆਪਣਾ ਧਰਮ ਤਬਦੀਲ ਨਹੀਂ ਕਰਦਾ ਤੇ ਇਹ ਸਿੱਖ ਸ਼ਬਦ ਨਹੀਂ ਸੀ ਵਰਤਣਾ ਚਾਹੀਦਾ। ਹਾਂ, ਕਹਿ ਦੇਣਾ ਚਾਹੀਦਾ ਸੀ ਵੀ ਇੰਨੇ ਲੋਕਾਂ ਨੇ ਈਸਾਈਅਤ ਜਿਹੜੀ ਆ ਉਹ ਪ੍ਰਵਾਨ ਕੀਤੀ ਹੈ, ਪਰ ਸਿੱਖ ਛੱਡ ਕੇ ਗਏ, ਇਹ ਸ਼ਬਦ ਤੇ ਮੈਨੂੰ ਬਹੁਤ ਜ਼ਿਆਦਾ ਇਤਰਾਜ਼ ਹੈ।
ਫਿਰ ਕਿਵੇਂ ਦੇਖਦੇ ਹੋ ਜਿਸ ਤਰੀਕੇ ਇਹ ਇਹ ਪਖੰਡ ਚੱਲਦਾ ਹੈ, ਜਿਸ ਤਰੀਕੇ ਲਾਲਚ ਦਿੱਤਾ ਜਾਂਦਾ ਹੈ ਕਿ ਐਸ ਨਾਮ ਵਾਲਿਆਂ ਦੇ ਵੀਜ਼ੇ ਨਿਕਲੇ, ਬੰਦਾ ਪੁੱਛੇ ਕਿ ਤੁਸੀਂ ਹੁਣ ਐਸਟ੍ਰੋਲੋਜੀ ਵੀ ਆਪਣੇ ਕੋਲ ਰੱਖ ਲਈ ਹੈ, ਸਾਰਾ ਕੁਝ ਹੀ ਆਪਣੇ ਕੋਲ ਰੱਖ ਬੈਠੇ ਹੋ, ਕਿ ਸਾਰਾ ਕੁਝ ਹੀ ਤੁਹਾਡੇ ਕੋਲ ਹੈਗਾ, ਚਮਤਕਾਰ ਵੀ ਤੁਹਾਡੇ ਕੋਲ ਹੀ ਹੈ। ਮਤਲਬ ਇੱਕ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਧਰਮ ਦੇ ਵਿੱਚ ਲਿਆਉਣਾ, ਕਿੰਨੀ ਕੁ ਮਹਾਨਤਾ ਦੀ ਗੱਲ ਸਮਝਦੇ ਹੋ ਇਹਨਾਂ ਦੇ ਲਈ?
ਮੈਂ ਨਾ ਜੀ, ਮੇਰੇ ਕੈਥੋਲਿਕਸ ਦੇ ਨਾਲ ਗੱਲਬਾਤ ਹੁੰਦੀ ਹੈ, ਜਿਹੜੇ ਪੋਪ ਦੇ ਖਾਸ ਨੇ, ਹੋਰ ਐਂਜਲੀਕਲ ਸੁਸਾਇਟੀ ਵਾਲੇ ਨੇ, ਜਦੋਂ ਉਹਨਾਂ ਨਾਲ ਗੱਲ ਕਰੀਦੀ ਹੈ, ਜਿਹੜੇ ਥਿਓਲੋਜੀ ਦੇ ਉੱਤੇ ਕੰਮ ਕਰਦੇ, ਧਰਮ ਸ਼ਾਸਤਰੀ ਨੇ, ਉਹਨਾਂ ਨੂੰ ਪੁੱਛੀਦਾ ਤੇ ਉਹ ਹੱਸਦੇ ਨੇ ਵਿਚਾਰੇ, ਕਹਿੰਦੇ ਅਸੀਂ ਕੀ ਕਰੀਏ, ਮਜਬੂਰ ਆ। ਵੀ ਇਹ ਯੂਰਪ ਦੇ ਵਿੱਚ ਅਕੋਰਡਿੰਗ ਟੂ ਬਾਈਬਲ ਇਹੋ ਜਿਹਾ ਨਹੀਂ ਆ। ਇਹ ਜਿਹੜਾ ਸਾਰਾ ਸਿਸਟਮ ਚੱਲਿਆ, ਇਹ ਸਾਊਥ ਅਫਰੀਕਾ ਤੋਂ ਸ਼ੁਰੂ ਹੋਇਆ, ਜਿੱਥੇ ਪੈਂਟੀਕੋਸਟਲ ਪਾਸਟਰ ਜਿਹੜੇ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਜਾਦੂ ਟੂਣੇ ਦੇ ਨਾਲ, ਇਸ ਤਰੀਕੇ ਨਾਲ ਇਹੋ ਜਿਹੇ ਦਾਅਵੇ ਕਰਨੇ ਕਿ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਇਹ ਸਿਸਟਮ ਉੱਥੋਂ ਸ਼ੁਰੂ ਹੋਇਆ, ਉੱਥੋਂ ਡਰਾਈਵ ਹੁੰਦਾ ਹੁੰਦਾ ਇੱਥੇ ਆ ਗਿਆ। ਉਹ ਕਹਿੰਦੇ ਕਿ ਯਾਰ ਇਹ ਸਾਨੂੰ ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗਦਾ ਕਿ ਸਾਡੇ ਧਰਮ ਦਾ ਮਜ਼ਾਕ ਬਣਾਇਆ ਜਾ ਰਿਹਾ, ਜੀਸਸ ਦੀਆਂ ਜਿਹੜੀਆਂ ਟੀਚਿੰਗਸ ਨੇ ਉਹਨਾਂ ਦਾ ਮਜ਼ਾਕ ਬਣਾਇਆ ਜਾ ਰਿਹਾ, ਵੀ ਇਸ ਤਰ੍ਹਾਂ ਨਹੀਂ ਕੀਤਾ ਜਾਣਾ ਚਾਹੀਦਾ। ਤੁਸੀਂ ਦੇਖੋ ਵੀ ਉਹ ਪਾਸਟਰ ਖੁਦ ਨੂੰ ਰੱਸੀਆਂ ਨਾਲ ਬੰਨ੍ਹ ਕੇ ਹਵਾ 'ਚ ਉਡਾ ਕੇ ਲੈ ਕੇ ਆਉਂਦੇ ਆ। ਸਾਡੇ ਸਿੱਖਾਂ 'ਚ ਕੋਈ ਇਸ ਤਰ੍ਹਾਂ ਕਰਕੇ ਦਿਖਾਏ, ਸਤਿਕਾਰ ਕਮੇਟੀ ਵਾਲੇ ਬਹੁਤ ਡਾਂਗ ਫੇਰਦੇ, ਬਹੁਤ ਕੁੱਟਦੇ ਆ। ਉਹ ਸਰਸੇ ਵਾਲੇ ਨੂੰ ਕਾਹਦੇ ਲਈ ਇੰਨਾ ਠੋਕਿਆ ਸਿੱਖਾਂ ਨੇ? ਉਹਨੇ ਕਹਿਤਾ ਪੋਸ਼ਾਕ ਪਾ ਕੇ ਕਿ ਗੁਰੂ ਗੋਬਿੰਦ ਸਿੰਘ ਦੀ ਪੋਸ਼ਾਕ ਪਾਈ ਹੈ ਨਾ, ਤੇ ਇਹ ਤਾਂ ਖੁਦ ਨੂੰ ਜੀਸਸ ਦਾ ਦਾਅਵਾ ਕਰ ਦਿੰਦੇ ਆ, ਖੁਦ ਨੂੰ ਪ੍ਰੋਫਿਟ ਕਹਿ ਦਿੰਦੇ ਆ। ਪ੍ਰੋਫਿਟ ਬਲਜਿੰਦਰ ਕੀ ਆ ਉਹਦੇ 'ਚ ਪ੍ਰੋਫਿਟ ਵਾਲਾ? ਵੀ ਪੈਂਟ ਸ਼ਰਟ ਵਾਲਾ ਪ੍ਰੋਫਿਟ ਪਹਿਲੀ ਵਾਰੀ ਦੇਖਿਆ, ਕਮਾਲ ਦੀ ਗੱਲ ਹੈ। ਦਾਅਵੇ ਕਰਦੇ ਨੇ ਕਿ ਸਾਨੂੰ ਅਸੀਂ ਤਾਂ ਕਦੀ ਦਵਾਈ ਨਹੀਂ ਲਈ, ਵੀ ਸ਼ੂਗਰ ਦਾ ਤੂੰ ਭਰਾ ਮਰੀਜ਼ ਆ ਤੂੰ।
ਤੁਹਾਡੀ ਵੀ ਕਾਫੀ ਕੰਟਰੋਵਰਸੀ ਚੱਲੀ ਸੀਗੀ ਨਰੂਲਾ ਹੁਣਾਂ ਨਾਲ ਕਿ ਮੈਂ ਕਦੇ ਗੋਲੀ ਨਹੀਂ ਲਈ, ਫਿਰ ਤੁਸੀਂ ਆਖਿਆ ਮੈਂ ਮਸ਼ੀਨ ਲੈ ਕੇ ਜਾਵਾਂਗਾ ਫਿਰ।
ਹਾਂ, ਮੈਂ ਮਸ਼ੀਨ ਲੈ ਕੇ ਟੈਸਟ ਕਰਨ ਨੂੰ ਤਿਆਰ ਹਾਂ। ਜੇ ਅੰਕੁਰ ਨਰੂਲਾ ਇਜਾਜ਼ਤ ਦੇ, ਮੈਂ ਉਹਦੇ ਬਲੱਡ ਦੇ ਸੈਂਪਲ ਲੈਣਾ ਚਾਹੁੰਦਾ, ਮੈਂ ਸਾਰੇ ਉਹਦੇ ਸੈਂਪਲ ਲਵਾਂਗਾ। ਉਹਦਾ ਡੀ ਥ੍ਰੀ ਵੀ ਘੱਟ ਹੋਣਾ, ਬੀ ਟਵੈਲਵ ਵੀ ਘੱਟ ਹੋਣਾ। ਜੇ ਮੀਟ ਮੱਛੀ ਖਾਂਦਾ ਹੋਊਗਾ, ਹੋ ਸਕਦਾ ਪ੍ਰੋਟੀਨ ਪੂਰੇ ਹੋਣ, ਪਰ ਇਹ ਇੰਨੀਆਂ ਕੁ ਬੇਸਿਕ ਕਮੀਆਂ ਤਾਂ ਹੋਣਗੀਆਂ। ਉਹ ਕਹਿੰਦਾ ਮੈਂ ਕਦੇ ਇੰਜੈਕਸ਼ਨ ਨਹੀਂ ਲਵਾਇਆ। ਕੀ ਉਹਨਾਂ ਨੇ ਪੋਲੀਓ ਦਾ ਇੰਜੈਕਸ਼ਨ ਨਹੀਂ ਲਵਾਇਆ ਆਪਣੀ ਬਾਂਹ ਦੇ ਉੱਤੇ? ਆਪਣੀ ਬਾਂਹ ਨੰਗੀ ਕਰਕੇ ਦਿਖਾ ਲੈਣ ਲੋਕਾਂ ਨੂੰ ਵੀ ਇੰਜੈਕਸ਼ਨ ਨਹੀਂ ਲਵਾਇਆ। ਕਿਉਂ ਗੁੰਮਰਾਹ ਕਰਦੇ ਇਹੋ ਜਿਹੇ ਲੋਕ? ਤੇ ਭੋਲੇ ਭਾਲੇ ਲੋਕ ਉਹਨਾਂ ਦੇ ਪਿੱਛੇ ਲੱਗ ਜਾਂਦੇ ਆ। ਝੂਠ ਦੀਆਂ ਦੁਕਾਨਾਂ ਨੇ ਜਿਹੜੀਆਂ ਈਸਾਈਅਤ ਨੂੰ ਬਦਨਾਮ ਕਰ ਰਹੀਆਂ। ਇੱਕ ਸ਼ੇਰ ਆ ਬੜਾ ਪਿਆਰਾ, ਉਹ ਕਹਿੰਦੇ ਨਾ ਖੁਦਾ ਹੀ ਮਿਲਾ ਨਾ ਵਸਾਲੇ ਸਨਮ, ਨਾ ਇੱਧਰ ਕੇ ਰਹੇ ਨਾ ਉੱਧਰ ਕੇ ਰਹੇ। ਜਿਹੜੇ ਲੋਕ ਇਹ ਜਾਦੂਗਰੀਆਂ ਚਮਤਕਾਰ ਦੇਖ ਦੇਖ ਕੇ ਇਹਨਾਂ ਦੇ ਪਿੱਛੇ ਜਾ ਰਹੇ ਨਾ, ਉਹ ਇੱਧਰ ਦੇ ਰਹਿਣੇ ਨਾ ਉੱਧਰ ਦੇ ਰਹਿਣੇ, ਨਾ ਉਹਨਾਂ ਨੂੰ ਇੱਥੇ ਢੋਈ ਮਿਲਣੀ ਤੇ ਨਾ ਉੱਥੇ ਮਿਲਣੀ ਹੈ, ਕਿਉਂਕਿ ਅਕੋਰਡਿੰਗ ਟੂ ਬਾਈਬਲ ਨਹੀਂ ਹੈ। ਜੋ ਇਹ ਕਰ ਰਹੇ ਆ ਉਹ ਬਿਲਕੁਲ ਹੀ ਗਲਤ ਹੈ।
ਅੱਜ ਲਾਲਚ ਦੇ ਤੌਰ ਤੇ ਹੀ ਉਹਨਾਂ ਨੂੰ ਧਰਮ ਬਦਲਾ ਲਿੱਤਾ ਜਾਂਦਾ, ਖਾਸ ਕਰ ਸਿੱਖਾਂ ਦੀ ਜੇਕਰ ਗੱਲ ਕਰੀਏ ਤਾਂ ਸਿੱਖ ਵੀ ਉੱਧਰ ਗਏ ਨੇ ਧਰਮ ਤਬਦੀਲ ਕਰਕੇ। ਸਾਹਿਬਜ਼ਾਦੇ ਆ ਜਾਂਦੇ ਜਿੱਥੇ ਇੰਨਾ ਲਾਲਚ ਦੇ ਦਿੱਤਾ ਗਿਆ, ਪਰ ਹਾਲੇ ਤੱਕ ਉਹਨਾਂ ਨੂੰ
ਜਿਹੜਾ ਲਾਲਚ ਦੇ ਕਰਕੇ ਧਰਮ ਧਰਮ ਤਬਦੀਲ ਕਰ ਰਿਹਾ ਉਹ ਸਿੱਖ। ਅਸੀਂ ਸਿੱਖੀ ਸਿਰ ਦੇ ਕੇ ਲਈ ਹੈ, ਤੇ ਸਿਰ ਤੋਂ ਮਹਿੰਗੀ ਚੀਜ਼ ਕੀ ਹੋ ਸਕਦੀ ਹੈ? ਕੀ ਦੋ ਕਿਲੋ ਆਟਾ ਸਿਰ ਤੋਂ ਮਹਿੰਗਾ? ਕੀ ਪਾਈਆ ਮੂੰਗਫਲੀ ਸਿਰ ਤੋਂ ਮਹਿੰਗੀ ਹੈ? ਸਿਰ ਦੇ ਕੇ ਸਿੱਖੀ ਲਈ ਹੈ ਨਾ, ਤੇ ਸਿਰ ਤੋਂ ਵੱਡੀ ਚੀਜ਼ ਕੋਈ ਦੇ ਕੇ ਲੈ ਲਵੇ, ਇਹ ਸੌਦਾ ਬਹੁਤ ਮਹਿੰਗਾ ਵਾ। ਜਿਹੜੇ ਜਾ ਰਹੇ ਆ ਉਹਨਾਂ ਲਈ ਖੁੱਲ੍ਹਾ ਰਾਹ, ਜਿੰਨੇ ਮਰਜ਼ੀ ਚਲੇ ਜਾਣ। ਸਾਡਾ ਗੁਰੂ ਕਹਿੰਦਾ ਕਿ ਉਹੀ ਰਿਓ ਜਿਹੜੇ ਸਿਰ ਦੇਣ ਦੀ ਇੱਛਾ ਰੱਖਦੇ ਆ। ਜਾਓ ਤਾਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕਿ ਜਾਂ ਪਿੱਠ ਨਹੀਂ ਵਿਕਾਉਣੀ। ਸਿਰ ਦੇ ਦਿਓ। ਜਿਹੜਾ ਸਿਰ ਤੇ ਆਈ ਤੇ ਵੀ ਨਾ ਡੋਲੇ ਉਹ ਸਿੱਖ ਆ, ਤੇ ਜਿਹੜਾ ਛੋਟੀ ਜਿਹੀ ਚੀਜ਼ ਪਿੱਛੇ ਭੱਜ ਰਿਹਾ ਉਹਦਾ ਕਰਾਉਣਾ ਕੀ ਅਸੀਂ? ਖਾਲਸਾ ਤਾਂ ਬਣਿਆ ਹੀ ਧਰਮ ਯੁੱਧ ਲੜਨ ਲਈ ਹੈ ਨਾ, ਤੇ ਧਰਮ ਯੁੱਧ ਦੇ ਵਿੱਚ ਉਹੋ ਜਿਹੇ ਬੰਦੇ ਤਾਂ ਨਹੀਂ ਚਾਹੀਦੇ ਕਿ ਜਿਹੜਾ ਆਖੇ ਜੀ ਮੈਨੂੰ ਫ੍ਰੀ ਪੜ੍ਹਾਈ ਮਿਲ ਰਹੀ, ਮੈਨੂੰ ਫ੍ਰੀ ਆਟਾ ਮਿਲ ਰਿਹਾ। ਹੁਣ ਐਡੇ ਵਿਸ਼ਵਾਸ ਇਹਨਾਂ ਲੋਕਾਂ ਦੇ ਕੱਚੇ ਆ ਵੀ ਤੁਸੀਂ ਈਸਾਈਅਤ ਜਾ ਰਹੇ ਹੋ ਭਰਾਓ, ਨਾਂ ਤਾਂ ਬਦਲ ਲਓ ਆਪਣੇ ਆਪਣੇ ਨਾਂ ਦੇ ਪਿੱਛੋਂ ਸਿੰਘ ਕੌਰ ਲਾ ਕੇ ਤੁਸੀਂ ਆਪਣੇ ਨਾਂ ਪਿੱਛੇ ਲਾਓ ਅਲਫੋਂਸਾ, ਅਲਬਰਟ, ਜੌਨ, ਇਹੋ ਜਿਹੇ ਨਾਂ ਲਾਓ ਨਾ ਆਪਣੇ। ਨਾਂ ਤੁਹਾਡਾ ਗੁਰਮੁਖ ਸਿੰਘ ਹੈ ਤੇ ਕਹਿੰਦੇ ਅਸੀਂ ਮਸੀਹ ਹਾਂ। ਕਿੱਡੀ ਕਿੱਡੀ ਦੁੱਖ ਦੀ ਗੱਲ ਹੈ ਵੀ।
ਅੱਛਾ, ਕਹਿੰਦੇ ਜਿਹੜਾ ਉਸ ਧਰਮ ਦੇ ਵਿੱਚ ਜਾ ਰਿਹਾ ਉਹ ਜਨਰਲ ਰਹਿ ਜਾਂਦਾ, ਉਹਦੇ ਲਈ ਕੋਈ ਕੈਟਾਗਰੀ ਨਹੀਂ ਰਹਿ ਜਾਂਦੀ ਐਸ ਸੀ ਐਸ ਟੀ।
ਜਿਹੜੇ ਇਬਰਾਹਿਮੀਅਨ ਧਰਮ ਨੇ, ਚਾਹੇ ਇਸਲਾਮ ਹੈ, ਚਾਹੇ ਯਹੂਦੀ ਹੈ, ਚਾਹੇ ਈਸਾਈਅਤ ਹੈ, ਇਹ ਜਨਰਲ ਕੈਟਾਗਰੀ ਚ ਆਉਂਦੇ, ਇਹਨਾਂ ਚ ਵਰਨ ਆਸ਼ਰਮ ਨਹੀਂ ਹੈ। ਇਹਨਾਂ ਨੂੰ ਆਪਣਾ ਧਰਮ ਤਬਦੀਲ ਕਰਨ ਲੱਗਿਆਂ ਇਹ ਹਲਫੀਆ ਬਿਆਨ ਦੇਣਾ ਪੈਂਦਾ ਕਿ ਮੈਂ ਆ ਜਿਹੜੀਆਂ ਸਾਰੀਆਂ ਚੀਜ਼ਾਂ ਛੱਡ ਰਿਹਾ। ਤੇ ਅਸੀਂ ਵੀ ਇਹਦੇ ਤੇ ਕੰਮ ਕਰਾਂਗੇ। ਹੁਣ ਅੰਕੜੇ ਜੀ ਜਿਨ੍ਹਾਂ ਦਾ ਨਾਂ ਰਣਬੀਰ ਸਿੰਘ ਹੈ ਸ਼ਾਇਦ, ਉਹਨਾਂ ਕੋਲ ਅੰਕੜੇ ਪ੍ਰਾਪਤ ਕਰਾਂਗੇ ਵੀ ਦਿਓ ਸਾਨੂੰ ਡਾਟਾ ਜੇ ਤੁਹਾਡੇ ਕੋਲ ਹੈਗਾ, ਤੇ ਅਸੀਂ ਚੈੱਕ ਕਰਦੇ ਹਾਂ ਵੀ ਇਹਨਾਂ ਚੋਂ ਕਿੰਨੇ ਬੰਦੇ ਗੌਰਮੈਂਟ EMPLOYEE ਨੇ, ਸਰਕਾਰੀ ਨੌਕਰੀਆਂ ਲੈ ਰਹੇ ਨੇ। ਅਸੀਂ ਸਾਰਿਆਂ ਦੇ ਕੇਸ ਠੋਕਾਂਗੇ। ਕਿੰਨੇ ਬੱਚੇ ਯੂਨੀਵਰਸਿਟੀਆਂ ਦੇ ਵਿੱਚ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਖਾ ਰਹੇ ਆ, ਅਸੀਂ ਸਭ ਤੇ ਕੇਸ ਠੋਕਾਂਗੇ ਵੀ ਕਰਾਓ ਪੈਸੇ ਜਮ੍ਹਾਂ। ਜੇ ਤੁਸੀਂ ਬਲੀਫ ਚੇਂਜ ਕੀਤਾ ਆਪਣਾ, ਆਪਣੀ ਕੈਟਾਗਰੀ ਚੇਂਜ ਕੀਤੀ ਹੈ, ਤੇ ਫਿਰ ਤੁਹਾਡੇ ਧਰਮ ਦੇ ਮੁਤਾਬਕ ਜੋ ਸਹੂਲਤਾਂ ਮਿਲਦੀਆਂ ਉਹ ਲਓ, ਪਰ ਆਹ ਨਹੀਂ ਹੁਣ ਤੁਸੀਂ ਬੰਨ੍ਹਣੀ ਆ ਸਿਰ ਦੇ ਉੱਤੇ ਪੱਗ ਤੇ ਕਹਿਣਾ ਅਸੀਂ ਮਸੀਹ ਆ, ਇੱਦਾਂ ਨਹੀਂ।
ਆਪਣੇ ਮੁਰਸ਼ਿਦ ਵਰਗਾ ਚਿਹਰਾ ਬਣਾ ਲਓ। ਜਿਵੇਂ ਤੁਹਾਡਾ ਮੁਰਸ਼ਿਦ ਜੀਸਸ ਪਛਾਣ ਨੂੰ ਕੇਸ ਖੁੱਲੇ ਛੱਡਦਾ, ਸੁਨਹਿਰੀ ਕੇਸ, ਖੁੱਲਾ ਦਾੜਾ ਉਹਦਾ ਕਿੱਡਾ ਪਿਆਰਾ ਲੱਗਦਾ ਨਾ। ਇਦਾਂ ਕਰੋ, ਆਪਣੇ ਕੇਸ ਪਛਾਣ ਨੂੰ ਖੁੱਲੇ ਛੱਡੋ, ਖੁੱਲੇ ਦਾੜੇ ਛੱਡੋ। ਤੇ ਇਹ ਪੱਗ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਦਿੱਤੀ ਹੈ, ਜੀਸਸ ਨੇ ਅਜੇ ਤੱਕ ਪੱਗ ਨਹੀਂ ਬੱਧੀ। ਕੋਈ ਫੋਟੋ ਦਿਖਾਓ ਜਿੱਥੇ ਜੀਸਸ ਨੇ ਪੱਗ ਬੱਧੀ ਹੋਵੇ ਨਾ। ਤੇ ਪਲੀਜ਼ ਰਿਸਪੈਕਟਫੁਲੀ ਕਹਿੰਦੇ ਆ ਕਿ ਪੱਗ ਨਾ ਬਹੁਤ ਉੱਚੇ ਕਿਰਦਾਰ ਵਾਲੇ ਦੇ ਸਿਰ ਤੇ ਚਾਹੀਦੀ ਹੈ, ਤੇ ਤੁਸੀਂ ਹੱਕਦਾਰ ਨਹੀਂ ਹੋ, ਤੁਸੀਂ ਪੱਗ ਉਤਾਰੋ। ਜਿਵੇਂ ਜੀਸਸ ਆਪਣੇ ਕੇਸ ਖੁੱਲੇ ਛੱਡਦੇ ਆ ਪਿੱਛੇ ਨੂੰ, ਖੁੱਲਾ ਦਾੜਾ ਉਹਨਾਂ ਦਾ, ਚੋਗਾ ਪਹਿਨਦੇ ਆ, ਪਾਓ, ਜੀਸਸ ਨੂੰ ਵੀ ਚੰਗਾ ਲੱਗੂਗਾ।
ਅਸੀਂ ਧਰਮ ਨੂੰ ਨਹੀਂ ਮਾੜਾ ਕਹਿੰਦੇ, ਠੀਕ ਹੈ, ਕੁਝ ਬੰਦੇ ਮਾੜੇ ਹੁੰਦੇ ਆ, ਪਰ ਜੇਕਰ ਗੱਲ ਕਰੀਏ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਜਿੱਥੇ ਤਰਨਤਾਰਨ ਸਾਹਿਬ ਦੀ ਗੱਲ ਕਰ ਲਈ, ਜਿੱਥੇ ਸਭ ਤੋਂ ਜ਼ਿਆਦਾ ਲਹੂ ਡੁੱਲਿਆ ਸਿੰਘਾਂ ਦਾ, ਉਸ ਧਰਤੀ ਦਾ ਸਭ ਤੋਂ ਜ਼ਿਆਦਾ ਅੰਕੜਾ ਹੈ ਧਰਮ ਤਬਦੀਲ ਕਰਨ ਦਾ। ਕਿਵੇਂ ਦੇਖਦੇ ਹੋ, ਕਮੀ ਕਿੱਥੇ ਸਮਝਦੇ ਹੋ ਆਪਣੀ ਕਿ ਜੋ ਧਰਮ ਤਬਦੀਲ ਹੋ ਰਿਹਾ?
ਤੁਸੀਂ ਇਹ ਦੇਖੋ, ਧਰਮ ਤਬਦੀਲ ਹੋ ਜਾਣਾ ਸਿੱਖਾਂ ਦਾ ਤਾਂ ਵਿਸ਼ਾ ਹੀ ਨਹੀਂ ਹੈ, ਸਾਡਾ ਵਿਸ਼ਾ ਨਹੀਂ ਹੈ। ਜੇ ਕੋਈ ਬੰਦਾ ਧਰਮ ਤਬਦੀਲ ਕਰਦਾ, ਉਹਦੀ ਇੱਛਾ ਹੈ, ਕਿਤੇ ਵੀ ਜਾ ਸਕਦਾ।
ਫਿਰ ਵੱਡੇ ਵੱਡੇ ਪ੍ਰਚਾਰਕਾਂ ਦੀ ਗੱਲ ਕਰ ਲਈਏ, ਜਥੇਬੰਦੀਆਂ ਗੱਲ ਕਰ ਲਈਏ, ਉਹ ਤਾਂ ਇਸ ਮੁੱਦੇ ਤੇ ਹੀ ਬੈਠੇ ਹੋਏ ਆ ਕਿ ਧਰਮ ਤਬਦੀਲ ਚੱਲ ਰਹੀ ਹੈ, ਉਸ ਨੂੰ ਬਦਲਣਾ।
ਇਹ ਮਸਲਾ ਹਿੰਦੂਆਂ ਦਾ, ਇਹਦੇ ਤੇ ਆਰਐਸਐਸ ਕੰਮ ਕਰੇ, ਇਹਦੇ ਤੇ ਬੀਜੇਪੀ ਕੰਮ ਕਰੇ, ਹਿੰਦੂ ਜਥੇਬੰਦੀਆਂ ਕੰਮ ਕਰਨ ਧਰਮ ਪਰਿਵਰਤਨ ਦੇ ਮਸਲੇ ਤੇ, ਕਿਉਂਕਿ ਉਹਨਾਂ ਦੇ ਹੈ ਘਰ ਵਾਪਸੀ ਦਾ ਵਿਧਾਨ, ਸਾਡੇ ਘਰ ਵਾਪਸੀ ਦਾ ਵਿਧਾਨ ਹੈ ਨਹੀਂ। ਸਾਡੇ ਜਦੋਂ ਪੰਜ ਪਿਆਰਿਆਂ ਕੋ ਅੰਮ੍ਰਿਤ ਛਕਣ ਜਾਂਦੇ ਆ ਤੇ ਉਹ ਕਹਿੰਦੇ ਆ ਕਿ ਜੇ ਸਿਰ ਪੰਥ ਦਾ ਸਮਝਦਾ ਹੈ ਤੇ ਬੈਠਾ ਰਹਿ, ਨਹੀਂ ਤਾਂ ਉੱਠ ਕੇ ਚਲੇ ਜਾਓ। ਸਾਡੇ ਤਾਂ ਹੈ ਹੀ ਨਹੀਂ ਹੈ, ਜਿਹੜਾ ਜਾਂਦਾ ਜਾਏ, ਸਾਨੂੰ ਕੋਈ ਜ਼ਰੂਰਤ ਨਹੀਂ ਹੈ ਇਹਨਾਂ ਲੋਕਾਂ ਦੀ। ਜਿਨ੍ਹਾਂ ਨੂੰ ਘਰ ਵਾਪਸੀ ਦਾ ਜਾਂ ਵੋਟ ਤੰਤਰ ਦਾ ਫਿਕਰ ਆ, ਉਹ ਇਹਦੇ ਤੇ ਫਿਕਰ ਜ਼ਾਹਰ ਕਰਨ, ਉਹ ਦੇਖਣ ਕੌਣ ਲੋਕ ਜਾ ਰਹੇ ਨੇ, ਇਹ ਚੀਜ਼ ਦਾ ਦੇਖਣ ਜਾ ਕੌਣ ਲੋਕ ਰਹੇ ਨੇ। ਉਹੀ ਨੇ ਜਿਹੜੇ ਕਦੀ ਕਿਸੇ ਡੇਰੇ ਪਿੱਛੇ, ਕਦੀ ਕਿਸੇ ਡੇਰੇ ਪਿੱਛੇ। ਕੱਲ ਨੂੰ ਜੁਗਰਾਜ ਸਿੰਘ ਨੇ ਡੇਰਾ ਖੋਲ ਰਿਹਾ ਨਾ, ਤੇ ਮੈਂ ਵੱਡੇ ਵੱਡੇ ਚਮਤਕਾਰ ਦੇ ਦਾਅਵੇ ਕਰਨੇ ਸ਼ੁਰੂ ਕਰ ਦਿੱਤੇ, ਤੇ ਇਹ ਦੋ ਢਾਈ ਲੱਖ ਜਿਹੜਾ ਇਹ ਤਾਂ ਮੈਂ ਲੈ ਆਊਂ ਆਪਣੇ ਡੇਰੇ ਦੇ ਪਿੱਛੇ।
ਜਿਸ ਤਰੀਕੇ ਤੁਹਾਡੀ ਅੰਕੁਰ ਨਰੂਲੇ ਨਾਲ ਕੰਟਰੋਵਰਸੀ ਚੱਲੀ ਸੀਗੀ, ਉਸ ਨੂੰ ਕਹਿ ਸਕਦੇ ਆ ਕਿ ਜੇਕਰ ਤੁਸੀਂ ਵੀ ਇਸ ਤਰ੍ਹਾਂ ਹੀ ਚਮਤਕਾਰ ਕਰਨ ਲੱਗੇ, ਫਿਰ ਅੰਕੁਰ ਨਰੂਲੇ ਨੇ ਕਹਿਣਾ ਮੇਰੀ ਤਾਂ ਦੁਕਾਨ ਬੰਦ ਹੋ ਗਈ ਨਾ।
ਹਾਂ, ਫੇਲ ਜੀ, ਉਹ ਤਾਂ ਫੇਲ। ਮੈਂ ਸਾਈਕੋਲੋਜਿਸਟ ਹਾਂ, ਸਾਈਕੋ ਐਨਾਲਿਸਿਸ ਕਰਕੇ ਰੱਖ ਦੂੰਗਾ। ਜੇ ਦੁਕਾਨ ਚਲਾਉਣ ਵਾਲੇ ਪਾਸੇ ਆ ਗਏ, ਫਿਰ ਅੰਕੁਰ ਨਰੂਲਾ ਕੀ ਕਰ ਲੂਗਾ? ਝੂਠ ਹੀ ਮਾਰਨਾ ਹੈ, ਉਹ ਤੋਂ ਵੱਡਾ ਮਾਰ ਦਿਆਂਗੇ, ਕਿਹੜੀ ਗੱਲ ਹੈ। ਉਹ ਕਹਿੰਦਾ ਮੈਂ ਪੱਥਰੀ ਗਾਇਬ ਕਰਦਾ, ਮੈਂ ਕਹਿ ਦੂੰਗਾ ਵੀ ਮੈਂ ਬਸ ਦੇਖਣ ਨਾ ਗਾਇਬ ਕਰ ਦਿੰਦਾ।
ਕੋਈ ਇੱਕ ਝੂਠ ਮਾਰ ਕੇ ਦਿਖਾ ਦਿਓ ਜਿਵੇਂ ਅੰਕੁਰ ਨਰੂਲਾ ਮਾਰਦਾ ਜੀ।
ਯਾਰ ਹੁਣ ਜੇ ਤੂੰ ਮੇਰਾ ਸਿੱਖ ਬਣੇਗਾ, ਚੇਲਾ ਬਣੇਗਾ, ਫੇਰ ਹੀ ਮੈਂ ਕਰੂੰਗਾ, ਮੈਨੂੰ ਅਜੇ ਜ਼ਰੂਰਤ ਨਹੀਂ। ਕਿਉਂ ਕਿਉਂ ਬੋਲਾਂ, ਮੈਨੂੰ ਫਾਇਦਾ ਕੀ ਇਸ ਚੀਜ਼ ਦਾ ਨਾ? ਲੋਕਾਂ ਨੂੰ ਮਗਰ ਲਾਉਣਾ ਇਹ ਮਾੜੀ ਗੱਲ ਆ। ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ ਤੇ ਉਹਦੇ 'ਚ ਪੰਕਤੀ ਆਉਂਦੀ ਹੈ, ਕੀਟਾ ਅੰਦਰ ਕੀਟ ਕਰ। ਜਿਹੜੇ ਬੰਦੇ ਆਪਣੇ ਪਿੱਛੇ ਲੋਕਾਂ ਨੂੰ ਲਾਉਂਦੇ ਆ ਤੇ ਉਹਨਾਂ ਗਰੀਬਾਂ ਦਾ ਸ਼ੋਸ਼ਣ ਕਰਕੇ ਖਾਂਦੇ ਆ, ਉਹ ਕੀੜੇ ਬਣਦੇ ਆ ਤੇ ਫਿਰ ਉਹਨਾਂ ਦੇ ਅੰਦਰ ਕੀੜੇ ਪੈਂਦੇ ਆ ਤੇ ਉਹ ਕੀੜੇ ਉਹਨਾਂ ਨੂੰ ਖਾਂਦੇ ਆ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਸਾਖੀ ਇਤਿਹਾਸ ਦੀ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਰੇ ਜਾਂਦੇ ਤੇ ਇੱਕ ਸਰਾਲ ਆ ਗਿਆ ਵੱਡਾ ਸੱਪ, ਤੇ ਮਹਾਰਾਜ ਨੇ ਉਹਦੇ ਸਿਰ ਤੇ ਚਰਨ ਲਾਇਆ, ਸੋਟੀ ਲਾਈ ਨਾ, ਤੇ ਉਹ ਚੜ੍ਹਾਈ ਕਰ ਗਿਆ। ਸਿੱਖਾਂ ਨੇ ਪੁੱਛਿਆ, ਮਹਾਰਾਜ ਇਹ ਕੀ ਹੋਇਆ ਵੀ ਇਹ ਤੁਹਾਡੇ ਕੋਲ ਆ ਕੇ ਇਹ ਮੁਕਤ ਕਿਉਂ ਹੋ ਗਿਆ? ਮਹਾਰਾਜ ਕਹਿੰਦੇ ਸਾਧ ਸੀ ਕੋਈ, ਇਹ ਇਹਨੇ ਮਗਰ ਲੋਕ ਲਾਏ ਤੇ ਉਹਨਾਂ ਨੂੰ ਖਾਂਦਾ ਸੀ।
ਤੇ ਕਹਿੰਦੇ ਮਹਾਰਾਜ ਇੰਨੇ ਜ਼ਿਆਦਾ ਕੀੜੇ ਤੇ ਸਰੀਰ ਚੋਂ ਨਿਕਲੇ, ਕਹਿੰਦੇ ਸਾਰੇ ਚੇਲੇ ਹੀ ਉਹਦੇ, ਚੇਲੇ ਹੁਣ ਇਹਨੂੰ ਖਾ ਰਹੇ। ਤੇ ਇਹ ਸਾਰੇ ਉਹ ਬਣਨੇ ਆ, ਤੁਸੀਂ ਖਾ ਕੇ ਕਿਸੇ ਦਾ ਭੱਜ ਨਹੀਂ ਨਾ ਸਕਦੇ।
ਗੁਰੂ ਚੇਲਿਆਂ ਨੂੰ ਲੈ ਕੇ ਚੱਲਦੇ।
ਹੋਰ ਜਿੱਥੇ ਗੁਰੂ ਜਾਊਗਾ ਚੇਲੇ ਮਗਰੇ ਜਾਣੇ ਆ। ਉਹ ਆਪ ਡੁੱਬੇ ਚੌ ਬੇਦ ਮੈਂ ਚੇਲੇ ਦੀਏ ਬਹਾਏ ਨਾ, ਉਹ ਬਾਣੀ ਦੀਆਂ ਪੰਕਤੀਆਂ ਆਉਂਦੀਆਂ ਕਿ ਤੁਸੀਂ ਜਿੱਥੇ ਲਿਜਾਓਗੇ ਤੁਹਾਡੇ ਚੇਲੇ ਨਾਲ ਹੀ ਜਾਣੇ ਜਿਨ੍ਹਾਂ ਕੋਲੋਂ ਖਾ ਰਹੇ ਹੋ, ਕਿਉਂਕਿ ਉਹਨਾਂ ਦਾ ਵਿਸ਼ਵਾਸ ਤੁਹਾਡੇ ਤੇ ਹੈ। ਉਹਨਾਂ ਨੂੰ ਨਹੀਂ ਪਤਾ ਉੱਤੇ ਰੱਬ ਹੈ ਜਾਂ ਨਹੀਂ ਹੈ, ਉਹਨਾਂ ਲਈ ਰੱਬ ਤੁਸੀਂ ਹੋ। ਉਹ ਤੁਹਾਨੂੰ ਭੇਟਾਵਾਂ ਦੇ ਰਹੇ ਨੇ, ਤੁਹਾਨੂੰ ਮਾਇਆ ਮੱਥਾ ਟੇਕ ਰਹੇ ਨੇ।
ਅੱਛਾ, ਇਹਨਾਂ 'ਚ ਕੁਝ ਐਸੇ ਬੰਦੇ ਵੀ ਆ ਜਿਨ੍ਹਾਂ ਨੇ ਘਰੇ ਮਾਂ-ਬਾਪ ਨੂੰ ਕਦੇ ਦਾਲ ਰੋਟੀ ਨਹੀਂ ਪੁੱਛੀ, ਪਰ ਚਰਚ 'ਚ ਜਾ ਕੇ ਫਾਦਰ ਫਾਦਰ ਬਹੁਤ ਕਰਦੇ ਆ।
ਕਿੱਡੀ ਮਾੜੀ ਗੱਲ ਹੈ ਜੀ, ਇੱਕ ਫਾਦਰ ਦੇ ਹੁੰਦਿਆਂ ਕਿਸੇ ਹੋਰ ਨੂੰ ਫਾਦਰ ਨਹੀਂ ਨਾ ਕਿਹਾ ਜਾ ਸਕਦਾ। ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਤੁਸੀਂ ਇਹ ਦੇਖੋ, ਮਾਤਾ ਪਿਤਾ ਜਿਹੜੇ ਆ ਨਾ, ਉਹ ਬਹੁਤ ਜ਼ਰੂਰੀ ਨੇ। ਮਾਤਾ ਪਿਤਾ ਦੀ ਸੇਵਾ ਕਰਨੀ ਆਪਣੇ ਘਰ ਦੇ ਵਿੱਚ, ਇਹ ਈਸਾਈਅਤ ਵੀ ਕਹਿੰਦੀ ਹੈ, ਇਹ ਯਹੂਦੀ ਵੀ ਕਹਿੰਦੇ ਆ, ਇਸਲਾਮ ਵੀ ਕਹਿੰਦੇ ਆ, ਸਿੱਖ ਵੀ ਕਹਿੰਦੇ ਆ, ਹਿੰਦੂ ਵੀ ਕਹਿੰਦੇ ਆ ਕਿ ਮਾਤਾ ਪਿਤਾ ਦੀ ਸੇਵਾ ਬਹੁਤ ਜ਼ਿਆਦਾ ਜ਼ਰੂਰੀ ਹੈ। ਭਾਈ ਗੁਰਦਾਸ ਜੀ ਕਹਿੰਦੇ ਕਿ ਮਾਂ ਪਿਓ ਪਰ ਹਰ ਸੁਣੈ ਵੇਦ, ਭੇਦ ਨਾ ਜਾਣੈ ਕਥਾ ਕਹਾਣੀ। ਮਾਂ ਪਿਓ ਪਰ ਹਰ ਕਰੇ ਤਪ, ਵਣਖੰਡ ਭੁੱਲਾ ਫਿਰੈ ਪ੍ਰਾਣੀ। ਵੀ ਮਾਂ ਪਿਓ ਨੂੰ ਛੱਡ ਕੇ ਬੰਦਾ ਚਾਹੇ ਵੇਦ ਸੁਣਦਾ ਰਵੇ, ਕੋਈ ਤੱਤ ਸਾਰ ਨਹੀਂ ਪਾ ਸਕਦਾ। ਮਾਂ ਪਿਓ ਨੂੰ ਛੱਡ ਕੇ ਬੰਦਾ ਤਪ ਕਰਦਾ ਰਵੇ, ਸਮਝੋ ਜੰਗਲਾਂ 'ਚ ਜਾਨਵਰ ਹੀ ਭਟਕ ਭਟਕ ਰਿਹਾ ਕੋਈ। ਮਾਂ ਪਿਓ ਦੀ ਸੇਵਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਸਾਰੇ ਧਰਮ ਕਹਿੰਦੇ ਆ ਮਾਤਾ ਪਿਤਾ ਦੀ ਸੇਵਾ ਕਰੋ, ਉਹਨਾਂ ਦਾ ਆਦਰ ਕਰੋ। ਜੀਸਸ ਵੀ ਇਹੀ ਕਹਿੰਦੇ ਆ। ਤੇ ਜੇ ਕੋਈ ਬੰਦਾ ਇਸ ਤਰ੍ਹਾਂ ਕਰਦਾ ਆਪਣੇ ਮਾਤਾ ਪਿਤਾ ਦਾ ਨਿਰਾਦਰ, ਤੇ ਉਹਦੇ ਤੋਂ ਮਾੜੀ ਕੋਈ ਚੀਜ਼ ਨਹੀਂ ਹੋ ਸਕਦੀ। ਇਹ ਬਹੁਤ ਮਾੜੀ ਗੱਲ ਆ। ਮਾਤਾ ਪਿਤਾ ਦਾ ਮਾਣ ਸਤਿਕਾਰ ਜ਼ਰੂਰੀ ਕਰਨਾ ਚਾਹੀਦਾ।
ਆਖਰੀ ਸਵਾਲ ਕਰਾਂਗਾ, ਤੁਸੀਂ ਕਿਵੇਂ ਦੇਖਦੇ ਹੋ ਇਸ ਮੁੱਦੇ ਤੇ ਕਾਫੀ ਚਰਚਾ ਬਣੀ ਹੋਈ ਹੈ, ਚਾਹੇ ਉਹ ਨੈਸ਼ਨਲ ਮੀਡੀਆ ਤੱਕ ਪਹੁੰਚੀ ਹੋਈ ਹੈ, ਕਿਉਂਕਿ ਪਿਛੇ ਦਿਨ ਸ਼ਹੀਦੀ ਦਿਨਾਂ ਦੀ ਗੱਲ ਕਰੀਏ ਤਾਂ ਹਰ ਸੜਕ ਤੇ ਅੰਮ੍ਰਿਤਸਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਤੱਕ ਕ੍ਰਿਸਚਨਾਂ ਦੇ ਪ- ਪਾਸਟਰਾਂ ਦੇ ਬੋਰਡ ਲੱਗੇ ਸੀਗੇ, ਪਰ ਸਾਹਿਬਜ਼ਾਦੇ ਤੋਂ ਲੈ ਕੇ ਇੰਨੇ ਨਾ ਫਲੈਕਸੀਆਂ ਲੱਗੀਆਂ ਨਾ ਬੋਰਡ ਲੱਗੇ। ਉਸ ਨੂੰ ਲੈ ਕੇ ਅ, ਜੋ ਚਰਚਾ ਬਣੀ ਆ ਨੈਸ਼ਨਲ ਮੀਡੀਆ ਦੇ ਵਿੱਚ ਕਿ ਪੰਜਾਬ ਦੇ ਵਿੱਚ ਕਨਵਰਜਨ ਚੱਲ ਕਿਉਂ ਰਿਹਾ ਲਾਲਚ ਦੇ ਤੌਰ ਤੇ। ਹੁਣ ਵੀ ਵੱਡੇ ਵੱਡੇ ਜਥੇਬੰਦੀਆਂ ਦੀ ਗੱਲ ਕਰ ਲਈਏ, ਸਿੱਖ ਨੁਮਾਇੰਦਿਆਂ ਦੀ ਗੱਲ ਕਰ ਲਈਏ, ਇਸੇ ਚੀਜ਼ 'ਚ ਰੁੱਝੇ ਹੋਏ ਆ। ਇਹ ਗੱਲ ਖੜਦੀ ਕਿੱਥੇ ਆ ਕੇ, ਇਹਦਾ ਇੱਕ ਪਾਸਾ ਕਿਉਂ ਨਹੀਂ ਲੱਗਦਾ ਹਾਲੇ ਤੱਕ?
ਜਿਹੜਾ ਮਹਿੰਗਾ ਬ੍ਰਾਂਡ ਹੁੰਦਾ ਉਹ ਕਦੀ ਮੰਜਿਆਂ ਤੇ ਨਹੀਂ ਵਿਕਦਾ। ਮਹਿੰਗੇ ਬ੍ਰਾਂਡ ਦੀ ਕਦੀ ਸੇਲ ਨਹੀਂ ਲੱਗਦੀ। ਲੰਡੇ ਬਾਜ਼ਾਰ ਜਾਓ, ਕਿੰਨੇ ਮੰਜੇ ਲੱਗੇ ਆ, ਤੇ ਬ੍ਰਾਂਡ ਲੰਡੇ ਬਾਜ਼ਾਰ 'ਚ ਨਹੀਂ ਵੇਚਿਆ ਜਾਂਦਾ। ਬ੍ਰਾਂਡ ਦਿੱਲੀ ਮਿਲੂਗਾ, ਨਿਊਯਾਰਕ ਮਿਲੂਗਾ, ਇਟਲੀ 'ਚ ਮਿਲੂਗਾ। ਸਪੈਸ਼ਲ ਚੀਜ਼ ਤਾਂ ਸਪੈਸ਼ਲ ਹੀ ਹੁੰਦੀ ਹੈ ਨਾ।
ਜਿਵੇਂ ਸੇਲ ਟੋਪੀਆਂ ਦੀ ਲੱਗਦੀ ਹੈ, ਪੱਗਾਂ ਦੀ।
ਬਸ ਨੁਮਾਇਸ਼ ਕਿਹਦੀ ਲੱਗਦੀ ਹੈ? ਜਿਹੜੀ ਚੀਜ਼ ਵੇਚਣੀ ਹੋਵੇ। ਯਾਰ ਸਿੱਖੀ ਬੜੀ ਮਹਿੰਗੀ ਵਸਤੂ ਹੈ, ਸਿਰ ਦੇ ਨਾਲ ਮਿਲਦੀ ਹੈ। ਸਿੱਖੀ ਦਾ ਕੋਈ ਮੁੱਲ ਨਹੀਂ।
ਆਟੇ ਦਾਲ ਦੇ ਨਾਲ ਸਿੱਖੀ ਨਹੀਂ ਮਿਲਦੀ, ਸਿੱਖੀ ਸਿਰ ਦੇ ਕੇ ਮਿਲਦੀ ਹੈ। ਤੇ ਸਿੱਖੀ ਬੜੀ ਮਹਾਨ ਚੀਜ਼ ਹੈ, ਇਹ ਕਮਾਉਣੀ ਪੈਂਦੀ ਹੈ। ਐਦਾਂ ਨਹੀਂ ਵੀ ਤੁਹਾਨੂੰ ਕੋਈ ਦੇ ਕੇ ਪੰਜ ਸੌ ਆ ਕੇ ਸਿੱਖ ਬਣ ਜਾਣਾ। ਕਦੀ ਕਿਸੇ ਨੇ ਦਿੱਤਾ ਹੋਵੇ ਕਿਸੇ ਨੂੰ ਲਾਲਚ ਵੀ ਤੈਨੂੰ ਦਿੰਦੇ ਆ ਨਾ, ਸਿੱਖੀ ਮੰਗਦੀ ਹੈ ਖੁਦ ਵੀ ਜੇ ਇੱਥੇ ਆਉਣਾ ਨਾ, ਪ੍ਰੇਮ ਦੀ ਗਲੀ ਆਉਣਾ ਤੇ ਸੱਜਣਾ ਸੀਸ ਫੀਸ ਲੱਗਣੀ ਹੈ ਇੱਥੇ, ਸਿਰ ਫੀਸ ਲੱਗਣੀ ਹੈ। ਤੇ ਸਿੱਖੀ ਦਾ ਤੇ ਕਨਸੈਪਟ ਹੀ ਵਿਲੱਖਣ ਆ। ਇੱਥੇ ਫਿਰ ਜਦੋਂ ਬੰਦਾ ਸੀਸ ਭੇਟਾ ਦੇ ਦਿੰਦਾ, ਫਿਰ ਬੰਦ ਬੰਦ ਕੱਟਿਆ ਜਾਂਦਾ, ਫਿਰ ਆਰੇ ਨਾਲ ਚੀਰਿਆ ਜਾਂਦਾ, ਫਿਰ ਚੜਖੜੀ ਤੇ ਚੜ੍ਹ ਜਾਂਦਾ, ਆਨੰਦ। ਫਿਰ ਭਾਵੇਂ ਸੀਸ ਧੜ ਦੇ ਉੱਤੇ ਹੈ ਜਾਂ ਨਹੀਂ ਹੈ, ਫਿਰ ਬਜ਼ੁਰਗ ਉਮਰ ਦਾ ਬਾਪੂ ਵੀ ਖੰਡਾ ਫੇਰਦਾ। ਸਿੱਖੀ ਐਡੀ ਮਹਾਨ ਹੈ। ਰੇਲ ਗੱਡੀਆਂ ਸਿਰਾਂ ਦੇ ਨਾਲ ਰੋਕ ਦਿੰਦੀ ਹੈ ਸਿੱਖੀ। ਜਦੋਂ ਤੱਤੇ ਸਰੀਏ ਅੱਖਾਂ 'ਚ ਫੇਰੇ ਜਾਂਦੇ ਆ, ਫਿਰ ਵੀ ਕਹਿੰਦੇ ਆ ਕਿ ਤੇਰੇ ਭਾਣੇ ਦਿਨ ਸੁੱਖਾਂ ਦਾ ਬਤੀਤ ਹੋਇਆ, ਰੈਣ ਆਈ ਭਾਣੇ ਅੰਦਰ ਬਤੀਤ ਕਰਾਉਣੀ। ਸਿੱਖੀ ਇਹ ਹੈ। ਸਿੱਖੀ ਕਿਤੋਂ ਪੜ੍ਹੀ ਨਹੀਂ ਜਾਂਦੀ, ਕਿਸੇ ਸਕੂਲ 'ਚੋਂ ਨਹੀਂ ਸਿੱਖੀ ਜਾਂਦੀ। ਜਿਨ੍ਹਾਂ ਨੇ ਸਿਰ ਦਿੱਤੇ ਆ ਨਾ, ਉਹਨਾਂ ਦੇ ਹੱਥ ਸਿੱਖੀ ਆਉਂਦੀ ਹੈ। ਸਿੱਖੀ ਬਖਸ਼ਿਸ਼, ਸਿੱਖਾਂ ਦੇ ਘਰ ਜਨਮ ਮਿਲ ਗਿਆ, ਬਹੁਤ ਵੱਡੇ ਭਾਗ, ਬਹੁਤ ਵੱਡੇ ਭਾਗ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਗੁਰੂ ਮਿਲ ਗਿਆ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਮੁੱਦੇ ਤੇ ਹਾਲੇ ਵੀ ਜਿੰਨੀ ਚਰਚਾ ਬਣੀ ਹੋਈ ਹੈ, ਕਿਸ ਤਰੀਕੇ ਇਸੇ ਮੁੱਦੇ ਦੇ ਵਿੱਚ ਅਸੀਂ ਭਟਕ ਰਹੇ ਹਾਂ, ਕਿਉਂਕਿ ਅਖਬਾਰਾਂ ਦੇ ਵਿੱਚ ਇਹ ਆਰਟੀਕਲ ਦਿੱਤੇ ਜਾ ਰਹੇ ਕਿ ਸਿੱਖਾਂ ਦਾ ਕਨਵਰਜਨ ਸਭ ਤੋਂ ਜ਼ਿਆਦਾ ਹੋ ਰਿਹਾ, ਪਰ ਇਹ ਬਿਆਨ ਦੇ ਨਾਲ ਕਿਤੇ ਨਾ ਕਿਤੇ ਰੋਸ ਜ਼ਰੂਰ ਹੈ, ਕਿਉਂਕਿ ਇੱਕ ਜ਼ਰੂਰਤਮੰਦ ਹੈ ਜੋ ਜ਼ਰੂਰਤਾਂ ਨਾਲ ਬੱਝਿਆ ਹੋਇਆ, ਉਹ ਇੱਕ ਧਰਮ ਤਬਦੀਲ ਕਰਦੇ ਆ, ਆਟੇ, ਚੌਲ, ਦਾਲ ਜਾਂ ਡਾਕਟਰੀ ਇਲਾਜ ਖਾਤਰ ਜਿਹੜਾ ਆਪਣਾ ਉਹ ਧਰਮ ਤਬਦੀਲ ਕਰ ਰਿਹਾ। ਪਰ ਜੇਕਰ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ ਜੋ ਬਾਰਡਰ ਬੈਲਟ ਹੈ, ਜਿਨ੍ਹਾਂ ਨੂੰ ਹਾਲੇ ਵੀ ਜ਼ਰੂਰਤਾਂ ਹੈ, ਕਿਉਂਕਿ ਜਿਸ ਤਰੀਕੇ ਉਹਨਾਂ ਨੇ ਜ਼ਿਕਰ ਕੀਤਾ ਕਿ ਇੱਕ ਦਿਨ ਪੀਰਾਂ ਤੇ ਚੱਲ ਜਾਣਾ, ਇੱਕ ਦਿਨ ਜਗਰਾਤੇ ਤੇ, ਇੱਕ ਦਿਨ ਗੁਰਦੁਆਰੇ ਤੇ ਚੱਲ ਜਾਣਾ, ਉਹ ਇੱਕ ਪੱਕਾ ਧਰਮ ਦੇ ਵਿੱਚ ਬੱਝਾ ਨਹੀਂ ਹੈ। ਕਿਉਂਕਿ ਸੰਤਾਂ ਨੇ ਵੀ ਇਹ ਗੱਲ ਆਖੀ ਸੀ ਕਿ ਜਿਹੜਾ ਹਿੰਦੂ ਹੈ ਉਹ ਪੱਕਾ ਹਿੰਦੂ ਬਣੇ, ਜਿਹੜਾ ਸਿੱਖ ਹੈ ਪੱਕਾ ਸਿੱਖ ਤੇ ਪੱਕਾ ਈਸਾਈ ਪੱਕਾ ਈਸਾਈ ਬਣੇਗਾ ਤਾਂ ਉਹ ਆਪਣੇ ਧਰਮ ਦੇ ਵਿੱਚ ਨਿਰਪੱਖ ਹੋ ਜਾਵੇਗਾ। ਸੋ ਸਾਨੂੰ ਸਮਝਣ ਦੀ ਲੋੜ ਹੈ ਕਿੰਨੀ ਦੇਰ ਤੱਕ ਅਸੀਂ ਇਹ ਧਰਮ ਤਬਦੀਲ ਦੇ ਮੁੱਦੇ ਦੇ ਵਿੱਚ ਭਟਕਣਾ ਤੇ ਕਿੰਨੀ ਦੇਰ ਤੱਕ ਅਸੀਂ ਆਪਣੇ ਧਰਮ ਦੇ ਵਿੱਚ ਜੁੜ ਕੇ ਰਹਿਣਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.